ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ। ਤੈਨੂੰ ਆਪਣੀਆਂ ਸੋਹਣੀਆਂ ਯਿਸੂ, ਤੈਨੂੰ ਆਪਣੀਆਂ ਹਰੀਆਂ ਯਿਸੂ, ਚਾਰ ਗਾਹਾਂ 'ਚ ਬਿਠਾਵੇਗਾ। ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ।
Online gospel ministry ਦੇ ਇੱਕ ਹੋਰ ਨਵੇਂ ਐਪੀਸੋਡ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਉਹਦੇ ਪੰਦਰਾਂ ਅਧਿਆਇ ਦੀ ਤੇਰਾਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਉਹਨੇ ਉੱਤਰ ਦਿੱਤਾ, ਭਾਈ ਹਰੇਕ ਬੂਟਾ ਜੋ ਮੇਰੇ ਸੁਰਗੀ ਪਿਤਾ ਨੇ ਨਹੀਂ ਲਾਇਆ ਸੋ ਜੜ੍ਹੋਂ ਪੁੱਟਿਆ ਜਾਵੇਗਾ। ਇਹ ਸੰਸਾਰ ਪਰਮੇਸ਼ਵਰ ਦਾ ਬਾਗ ਹੈ ਜਿੱਥੇ ਮਨੁੱਖ ਦੇ ਦੋ ਸਮੂਹਾਂ ਵਿੱਚ ਵੰਡੇ ਹੋਏ ਹਨ, ਇੱਕ ਉਹ ਜੋ ਪਰਮੇਸ਼ਵਰ ਨਾਲ ਮੇਲ ਖਾਂਦਾ ਹੈ ਜਾਂ ਉਹ ਜੋ ਪਰਮੇਸ਼ਵਰ ਨਾਲ ਦੁਸ਼ਮਣੀ ਰੱਖਦਾ ਹੈ। ਪ੍ਰਭੂ ਯਿਸੂ ਮਸੀਹ ਮਨੁੱਖ ਦੀ ਤੁਲਨਾ ਬਾਗ ਦੇ ਪੌਦਿਆਂ ਨਾਲ ਕਰਦੇ ਹਨ। ਕਿਸੇ ਵੀ ਬਗੀਚੇ ਵਿੱਚ ਪੌਦੇ ਉਹ ਹੁੰਦੇ ਹਨ ਜੋ ਮਾਲੀ ਦੁਆਰਾ ਲਗਾਏ ਜਾਂਦੇ ਹਨ ਜਾਂ ਦੂਜੇ ਉਹ ਜੋ ਜੰਗਲੀ ਹੁੰਦੇ ਹਨ। ਜੰਗਲੀ ਪੌਦਿਆਂ ਨੂੰ ਪੁੱਟ ਕੇ ਅੱਡ ਅੱਗ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਤੋਂ ਆਪਣੇ ਆਪ ਦੇ ਪਾਪਾਂ ਦੀ ਮਾਫੀ ਪ੍ਰਾਪਤ ਨਹੀਂ ਕਰਦਾ, ਉਹ ਪਰਮੇਸ਼ਵਰ ਦੁਆਰਾ ਲਾਇਆ ਪੌਦਾ ਨਹੀਂ ਹੈ, ਇਸ ਲਈ ਉਹ ਨਰਕ ਦੀ ਅੱਗ ਦੀ ਝੀਲ ਵਿੱਚ ਸੁੱਟਿਆ ਜਾਵੇਗਾ। ਪਰ ਹਰੇਕ ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ, ਜੋ ਮਨੁੱਖ ਜਾਤੀ ਲਈ ਸੂਲੀ ਉੱਤੇ ਕੁਰਬਾਨ ਕੀਤਾ ਗਿਆ, ਕੁਰਬਾਨ ਹੋਇਆ ਅਤੇ ਉਸਨੇ ਉਸ ਨੂੰ ਪ੍ਰਭੂ ਅਤੇ ਆਪਣੇ ਜੀਵਨ ਦਾ ਮੁਕਤੀਦਾਤਾ ਸਵੀਕਾਰ ਕਰਦਾ ਹੈ, ਉਹ ਪਰਮੇਸ਼ਵਰ ਦੁਆਰਾ ਲਾਇਆ ਹੋਇਆ ਬੂਟਾ ਹੈ। ਉਸ ਨੂੰ ਪਰਮੇਸ਼ਵਰ ਪਿਤਾ ਦੀ ਸੁਰੱਖਿਆ ਅਤੇ ਭਲਾਈ ਪ੍ਰਾਪਤ ਹੋਵੇਗੀ ਅਤੇ ਤੁਸੀਂ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਦੁਆਰਾ ਅਜਿਹਾ ਕਰ ਸਕੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੀ ਪ੍ਰਾਰਥਨਾ ਹੈ।